ਹੁਣ ਇਹ ਲੋਕਾਂ ਨੇ ਫੈਸਲਾ ਕਰਨਾ, ਲੋਕਾਂ ਦੇ ਹੱਥ, ਪੰਜਾਬ ਦੇ ਹੱਥ ਫੈਸਲਾ ਹੈ ਕਿ ਤੁਸੀਂ ਇਹ ਜ਼ਹਿਰਾਂ ਪੀ ਕੇ ਮਰਨਾ ਕਿ ਤੁਸੀਂ ਹੁਣ ਘਰਾਂ ਤੋਂ ਨਿਕਲਣਾ। ਜੇ ਤਾਂ ਭਰਾਵੋ ਕੱਲ੍ਹ ਨੂੰ ਸਾਰਾ ਪੰਜਾਬ ਨਿਕਲੂਗਾ, ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਰਹਿ ਕੇ ਆਉਣਾ। ਅਸੀਂ ਵਾਰੀ-ਵਾਰੀ ਇਹ ਗੱਲ ਕਹਿੰਦੇ ਆ ਕਿਉਂਕਿ ਸਾਨੂੰ ਇਹ ਵੀ ਲਗਾਤਾਰ ਵਿੜਕ ਲੱਗ ਰਹੀ ਹੈ ਵੀ ਉੱਥੇ ਸਰਕਾਰ ਦਾ ਇਹ ਵੀ ਜ਼ੋਰ ਲੱਗਿਆ ਹੋਇਆ ਵੀ ਆਪਦੇ ਬੰਦੇ ਵਾੜ ਕੇ, ਕੋਈ ਸ਼ਰਾਰਤੀ ਅਨਸਰ ਵਾੜ ਕੇ ਮਾਹੌਲ ਖਰਾਬ ਕਰਨ ਦੀ ਇਹ ਕੋਸ਼ਿਸ਼ ਕਰਨਗੇ। ਇਹ ਇਸ ਅੰਦੋਲਨ ਨੂੰ, ਸੰਘਰਸ਼ ਨੂੰ ਹਿੰਸਕ ਬਣਾਉਣ ਦੀ ਕੋਸ਼ਿਸ਼ ਕਰਨਗੇ। ਇਹ ਵੀ ਇਹਨਾਂ ਸਰਕਾਰਾਂ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਪਿਆ ਵੀ ਮਾਹੌਲ ਨੂੰ ਵਿਗਾੜ ਕੇ ਤੇ ਇਸ ਸੰਘਰਸ਼ ਨੂੰ ਆਪਾਂ ਬਿਲਕੁਲ ਲੀਹੋਂ ਲਾਹ ਦਈਏ। ਉਸ ਤਰੀਕੇ ਨਾਲ ਵੀ ਇਹ ਲਗਾਤਾਰ ਲੱਗੇ ਹੋਏ ਨੇ। ਸੋ ਮੈਂ ਅਪੀਲ ਕਰਦਾ, ਜਾਬਤੇ 'ਚ ਰਹਿ ਕੇ ਸ਼ਾਂਤਮਈ ਤਰੀਕੇ ਨਾਲ ਆਪਾਂ ਸੰਘਰਸ਼ ਜਿੱਤਣਾ। ਜਿੱਥੇ ਕਿਤੇ ਵੀ ਤੁਹਾਨੂੰ ਰੋਕਦੇ ਨੇ, ਕਾਫਲਿਆਂ ਦੇ ਰੂਪ 'ਚ ਨਿਕਲੋ ਮੇਰਾ ਵੀਰ। ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਹੁੱਕੇ ਦਵਾਓ, ਕਾਫਲਿਆਂ ਦੇ ਰੂਪ 'ਚ ਨਿਕਲੋ। ਜਿੱਥੇ ਕਿਤੇ ਵੀ ਰੋਕਦੇ ਆ, ਉੱਥੇ ਹੀ ਸ਼ਾਂਤਮਈ ਤਰੀਕੇ ਨਾਲ ਬੈਠ ਕੇ ਸੜਕ ਜਾਮ ਕਰ ਦਿਓ। ਇਹੀ ਰਾਹ ਜੇ ਨਹੀਂ ਇਹ ਪਹੁੰਚਣ ਦਿੰਦੇ। ਜੇ ਪਹੁੰਚ ਸਕਦੇ ਤਾਂ ਬਹੁਤ ਵਧੀਆ ਗੱਲ ਆ। ਜਿੱਧਰ ਕਿੱਧਰ ਦੀ ਪਹੁੰਚ, ਕੋਈ ਆਸੇ-ਪਾਸੇ ਦੀ ਹੋ ਕੇ ਜੇ ਪਹੁੰਚ ਸਕਦਾ, ਜ਼ਰੂਰ ਪਹੁੰਚੋ। ਪਰ ਜੇ ਨਹੀਂ ਵੀ ਆਪਾਂ ਨੂੰ ਲੱਗਦਾ ਵੀ ਇਹ ਉੱਥੇ ਨਹੀਂ ਪਹੁੰਚਣ ਦੇ ਰਹੇ ਸਾਨੂੰ, ਤਾਂ ਜਿੱਥੇ ਕਿਤੇ ਪੂਰੇ ਪੰਜਾਬ ਦੇ ਵਿੱਚੋਂ ਤੁਸੀਂ ਤੁਰਨਾ ਕਾਫਲਿਆਂ ਦੇ ਰੂਪ 'ਚ, ਤੁਹਾਡੀਆਂ ਦੋ ਗੱਡੀਆਂ ਨੇ, ਚਾਰ ਗੱਡੀਆਂ ਨੇ, ਤੁਸੀਂ ਨਾਲ ਦੀ ਨਾਲ ਉੱਥੇ ਜਾਮ ਲਾਓ। ਤੇ ਇੱਕ ਹੋਰ ਜ਼ਰੂਰੀ ਗੱਲ ਧਿਆਨ ਨਾਲ, ਜਿੱਥੇ ਕਿਤੇ ਤੁਹਾਨੂੰ ਇਹ ਘੇਰਦੇ ਆ, ਨਾਲ ਦੀ ਨਾਲ ਵੀਡੀਓ ਬਣਾ ਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਛੱਡੋ, ਤਾਂ ਕਿ ਪਤਾ ਲੱਗੇ ਸਰਕਾਰ ਦੀ ਇਹ ਕਰਤੂਤ ਦਾ ਕਿ ਆਹ ਦੇਖੋ ਲੋਕੋ, ਇਹ ਕਿਸ ਤਰੀਕੇ ਦੇ ਨਾਲ ਇਹ ਲੋਕਾਂ ਦੇ ਸੰਘਰਸ਼ ਨੂੰ ਖਤਮ ਕਰਕੇ ਲੋਕਾਂ ਨੂੰ ਜ਼ਹਿਰ ਦੇਣ ਦੇ ਉੱਤੇ ਤੁਲੀ ਹੋਈ ਸਰਕਾਰ ਆ। ਉਹਦਾ ਬਸ ਤੁਰ ਹੀ ਪਏ ਨੇ, ਥਾਂ ਥਾਂ ਛਾਪੇਮਾਰੀ ਸ਼ੁਰੂ ਹੋ ਗਈ ਹੈ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚੋਂ ਸਾਨੂੰ ਸੁਨੇਹੇ ਲੱਗੇ ਆ, ਪਤਾ ਲੱਗਿਆ, ਸਾਰੇ ਪਿੰਡਾਂ ਦੇ ਵਿੱਚੋਂ, ਸਾਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਜਾਣੀ ਸ਼ੁਰੂ ਹੋ ਗਈ, ਉਹਨਾਂ ਦੇ ਘਰਾਂ ਦੇ ਉਹਨਾਂ ਨੂੰ ਫੋਨ ਜਾਣੇ ਸ਼ੁਰੂ ਹੋ ਗਏ। ਬਹੁਤੇ ਬੰਦੇ ਫੜ ਲਏ ਗਏ ਆ ਤੇ ਬਹੁਤਿਆਂ ਨੂੰ ਇਹਨਾਂ ਨੇ ਰਾਤ ਨੂੰ ਫੜ ਲੈਣਾ। ਜਿਹੜੀ ਇਹਨਾਂ ਦੀ ਕੋਸ਼ਿਸ਼ ਆ ਵੀ ਇਹ ਇਕੱਠ ਆਪਾਂ ਹੋਣ ਨਹੀਂ ਦੇਣਾ, ਤੇ ਜੇ ਇਕੱਠ ਹੁੰਦਾ ਤੇ ਉਹਨੂੰ ਆਪਾਂ ਹਿੰਸਕ ਕਿਵੇਂ ਬਣਾਉਣਾ ਹੈ, ਇਹਤੇ ਵੀ ਇਹਨਾਂ ਦਾ ਜ਼ੋਰ ਲੱਗਿਆ। ਦੋਨੇ ਨੀਤੀਆਂ ਦੇ ਉੱਤੇ ਸਰਕਾਰ ਤੇ ਪ੍ਰਸ਼ਾਸਨ ਤੇ ਜਿਹੜੇ ਇੰਡਸਟਰੀ ਵਾਲੇ ਆ, ਇਹ ਰਲ ਕੇ ਤੁਰੇ ਹੋਏ ਆ ਵੀ ਆਪਾਂ ਕਿਸੇ ਵੀ ਤਰੀਕੇ ਨਾਲ ਇਹ ਮੁੱਦਾ ਆਪਾਂ ਉੱਠਣ ਨਹੀਂ ਦੇਣਾ। ਕਿਉਂਕਿ ਕਿਉਂ ਨਹੀਂ ਉੱਠਣ ਦੇਣਾ, ਇਹਨਾਂ ਨੂੰ ਵੀ ਪਤਾ ਵੀ ਜੇ ਬੁੱਢੇ ਦਰਿਆ ਦੀਆਂ ਜ਼ਹਿਰਾਂ ਅੱਜ ਲੋਕ ਬੰਦ ਕਰਾ ਗਏ, ਤਾਂ ਫਿਰ ਹੋਰ ਵੀ ਜਿੰਨੀਆਂ ਇੱਥੇ ਜ਼ਹਿਰਾਂ ਧਰਤੀ ਹੇਠਾਂ ਪਾਈਆਂ ਜਾ ਰਹੀਆਂ ਨੇ, ਉਹ ਵੀ ਇਹ ਬੰਦ ਕਰਾਉਣਗੇ। ਸੋ ਮੈਂ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹਿੰਦੂ, ਸਿੱਖ, ਮੁਸਲਮਾਨ ਨੂੰ, ਮਸਲਾ ਮੈਂ ਹਮੇਸ਼ਾ ਕਹਿਣਾ ਸਭ ਦਾ ਸਾਂਝਾ ਭਰਾਵਾ, ਨਾ ਪਿੰਡ ਦਾ, ਨਾ ਸ਼ਹਿਰ ਦਾ, ਨਾ ਹਿੰਦੂ, ਨਾ ਸਿੱਖ, ਨਾ ਮੁਸਲਮਾਨ ਦਾ, ਨਾ ਅਮੀਰ, ਨਾ ਗਰੀਬ ਦਾ, ਪਾਣੀ ਸਭ ਦਾ ਸਾਂਝਾ ਤੇ ਪਾਣੀ ਦੀ ਹਰ ਇੱਕ ਇਨਸਾਨ ਨੂੰ ਲੋੜ ਆ। ਤੇ ਤੁਹਾਡਾ ਸਾਰਾ ਪਾਣੀ ਜ਼ਹਿਰਾਂ ਪਾ ਕੇ ਇਹਨਾਂ ਨੇ ਬਿਲਕੁਲ ਐ ਕੈਮੀਕਲ ਪਾ ਕੇ ਗੰਦ, ਇੰਨਾ ਗੰਦ ਪਾਇਆ ਜਾ ਰਿਹਾ ਵੀ ਤੁਸੀਂ ਖੜਿਆ ਨਹੀਂ ਜਾਂਦਾ। ਆਪਾਂ ਕਿੰਨੇ ਵਾਰੀ ਇਹ ਗੱਲਾਂ ਆਪਾਂ ਕਰੀਏ, ਕਿੰਨੇ ਵਾਰੀ ਵਾਰ-ਵਾਰ ਦੁਹਰਾਈਏ, ਕਿੰਨੇ ਵਾਰੀ ਤੁਹਾਨੂੰ ਦੱਸਿਆ ਵੀ ਤੁਹਾਡੇ ਪਾਣੀ ਦੇ ਹਾਲਾਤ ਬਹੁਤ ਮਾੜੇ ਨੇ, ਪਰ ਉਦੋਂ ਵੀ ਇਹ ਕਰੂਰਤਾ ਦੇ ਉੱਤੇ ਪੁਲਿਸ ਉਤਰ ਆਈ ਹੈ, ਇਹ ਸਰਕਾਰ ਉਤਰ ਆਈ ਹੈ ਵੀ ਕਿਸੇ ਵੀ ਤਰੀਕੇ ਨਾਲ ਉੱਥੇ ਇਹਨਾਂ ਲੋਕਾਂ ਨੂੰ ਪਹੁੰਚਣ ਨਾ ਦਿੱਤਾ ਜਾਵੇ, ਇਕੱਠ ਨਾ ਹੋਣ ਦਿੱਤਾ ਜਾਵੇ। ਹੁਣ ਇਹ ਤੁਸੀਂ ਫੈਸਲਾ ਕਰਨਾ ਵੀ ਇਹ ਜ਼ਹਿਰਾਂ ਵਾਲਾ ਪਾਣੀ ਪੀ ਕੇ ਭਰਾਵੋ ਘਰਾਂ 'ਚ ਬੈਠ ਕੇ ਮਰਨਾ ਕਿ ਤੁਸੀਂ ਲੜ ਕੇ ਆਪਣੀਆਂ ਜਾਨਾਂ ਬਚਾਉਣੀਆਂ ਨੇ, ਸੰਘਰਸ਼ ਕਰਕੇ ਤੁਸੀਂ ਇਹ ਜ਼ਹਿਰਾਂ ਪਾਣੀ ਦੇ ਵਿੱਚ ਪੈਣ ਤੋਂ ਰੋਕਣੀਆਂ ਨੇ, ਤੁਸੀਂ ਫੈਸਲਾ ਕਰਨਾ। ਮੈਂ ਫੇਰ ਕਹਿਣਾ, ਬਹੁਤ ਇਹਨਾਂ ਦਾ ਜ਼ੋਰ ਲੱਗਿਆ, ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਆਪਾਂ ਇਹਨਾਂ ਦੇ ਇੱਕ ਇੱਕ ਜ਼ਬਰ ਦਾ ਮੁਕਾਬਲਾ ਸਬਰ ਨਾਲ ਦੇਣ ਦੀ ਅਸੀਂ ਹਿੰਮਤ ਰੱਖਦੇ ਹਾਂ, ਉਹ ਆਪਾਂ ਕਰਕੇ ਦਿਖਾਉਣਾ। ਇਹ ਸਾਰੀਆਂ ਕੋਸ਼ਿਸ਼ਾਂ ਸਾਰੇ ਦਾਅ ਪੇਚ ਕਰਨਗੇ, ਸਾਰੇ ਹੱਥਕੰਡੇ ਅਪਣਾਉਣਗੇ, ਕਿਉਂਕਿ ਇਹਨਾਂ ਨੂੰ ਪਤਾ ਵੀ ਹੁਣ ਇਹ ਲਹਿਰ ਬਣਦੀ ਜਾ ਰਹੀ ਹੈ ਤੇ ਲਹਿਰ ਨੂੰ ਅਸੀਂ ਕਿਵੇਂ ਖਿੰਡਾਉਣਾ, ਕਿਵੇਂ ਇਹਨੂੰ ਖਤਮ ਕਰਨਾ। ਸੋ ਮੇਰਾ ਵੀਰ ਆਓ ਵੱਧ ਤੋਂ ਵੱਧ ਵੇਰਕਾ ਪਲਾਂਟ ਲੁਧਿਆਣੇ ਫਿਰੋਜ਼ਪੁਰ ਰੋਡ ਦੇ ਉੱਤੇ ਸਮਾਂ 12 ਵਜੇ ਦਾ ਦਿੱਤਾ ਹੋਇਆ, ਪਹੁੰਚੋ। ਨਹੀਂ ਪਹੁੰਚਣ ਦੇ ਰਹੇ ਤਾਂ ਤੁਸੀਂ ਕਿਸੇ ਵੀ ਤਰੀਕੇ ਨਾਲ ਜਿੱਥੇ ਕਿਤੇ ਤੁਹਾਨੂੰ ਲੱਗਦਾ ਵੀ ਇੱਥੇ ਤੁਹਾਨੂੰ ਰੋਕਿਆ ਗਿਆ, ਜਾਮ ਕਰਕੇ ਬੈਠ ਜਾਓ ਤੇ ਉਹਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਓ। ਤੇ ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ, ਹਰ ਪੰਜਾਬ ਦੇ ਗੁਰੂ ਘਰ ਦੇ ਵਿੱਚ ਇਹ ਹੋਕਾ ਵੱਜਣਾ ਚਾਹੀਦਾ ਵੀ ਮਸਲਾ ਸਾਡੇ ਪਾਣੀਆਂ ਦਾ, ਸਾਡੇ ਪਿਓ ਦਾ। ਗੁਰਬਾਣੀ ਵੀ ਕਹਿੰਦੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅੱਜ ਸਾਡੇ ਪਿਓ ਨੂੰ ਜ਼ਹਿਰਾਂ ਦੇ ਕੇ ਮਾਰਿਆ ਜਾ ਰਿਹਾ ਤੇ ਅੱਜ ਹਰ ਪੰਜਾਬੀ ਦਾ, ਹਰ ਇਨਸਾਨ ਦਾ, ਇਹ ਮਨੁੱਖਤਾ ਦਾ, ਇਨਸਾਨੀਅਤ ਦਾ ਮਸਲਾ ਹੈ, ਫਰਜ਼ ਬਣਦਾ। ਅੱਜ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦੇ ਹਾਂ, ਅੱਜ NGT ਦੇ ਵਿੱਚ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਅੱਜ ਕੇਸ ਲੱਗਿਆ ਸੀਗਾ। ਇੰਡਸਟਰੀ ਵਾਲਿਆਂ ਨੇ ਉਹਦੀ ਸਟੇ ਲੈਣ ਲਈ ਕੇਸ ਲਾਇਆ ਸੀ, ਉਹ NGT ਨੇ ਜਵਾਬ ਦਿੱਤਾ ਕਿ ਉਹਨਾਂ ਨੇ ਜਿਉਂ ਦੀ ਤਿਉਂ ਰੱਖਤਾ ਵੀ ਪਹਿਲਾਂ ਜੋ ਆਰਡਰ ਹੋਇਆ ਸੀ ਉਹਨੂੰ ਬੰਦ ਕਰਨ ਦਾ, ਉਹਨੂੰ ਬੰਦ ਕੀਤਾ ਜਾਵੇ। ਸੋ ਅੱਜ ਇਹਨਾਂ ਨੇ ਉਹ ਕੋਸ਼ਿਸ਼ ਕੀਤੀ ਸੀਗੀ, ਪਰ ਅੱਜ ਦੀ ਤਰੀਕ ਲੱਗੀ ਸੀ NGT ਦੇ ਵਿੱਚ। ਹੁਣ ਤਾਂ ਇਹ ਸਰਕਾਰ ਨੂੰ ਸੋਚਣਾ ਬਣਦਾ, ਹੁਣ ਤਾਂ ਭਗਵੰਤ ਮਾਨ ਨੂੰ ਸੋਚਣਾ ਬਣਦਾ ਵੀ NGT ਨੇ ਕਹਿਤਾ, ਸੈਂਟਰ ਬੋਰਡ ਨੇ ਕਹਿਤਾ, ਤੇਰੇ ਆਪ ਦੇ ਪੰਜਾਬ ਦੇ ਬੋਰਡ ਨੇ ਕਹਿਤਾ, ਸੰਵਿਧਾਨਕ ਅਦਾਰਿਆਂ ਨੇ ਕਹਿਤਾ ਬੰਦ ਕਰ ਦਿਓ। ਤੂੰ ਖੁਦ ਕਹਿੰਦਾ ਰਿਹਾ ਭਰਾਵਾ ਆਪ ਦੀ ਕਹੀ ਹੋਈ ਗੱਲ ਹੀ ਲਾਗੂ ਕਰ ਦੇ। ਉਲਟਾ ਤੂੰ ਦੂਜਾ ਰਾਹ ਅਪਣਾ ਲਿਆ ਕਿ ਨਹੀਂ ਜੀ, ਜੇ ਲੋਕ ਆਉਣਗੇ ਅਸੀਂ ਤਾਂ ਆਏ ਆ, ਤਾਂ ਤੁਰੇ ਆ, ਤਾਂ ਨਿਕਲੇ ਆ। ਤੁਹਾਨੂੰ ਕਿੰਨੇ ਵਾਰੀ ਮਿਲਣ ਤੋਂ ਬਾਅਦ, ਚਿੱਠੀਆਂ ਦੇਣ ਤੋਂ ਬਾਅਦ, ਰਾਜਪਾਲਾਂ ਨੂੰ ਮਿਲਣ ਤੋਂ ਬਾਅਦ, ਵਿਧਾਨ ਸਭਾ ਕਮੇਟੀਆਂ ਨੂੰ ਮਿਲਣ ਤੋਂ ਬਾਅਦ, ਕਮਿਸ਼ਨਰਾਂ ਨੂੰ ਮਿਲਣ ਤੋਂ ਬਾਅਦ ਜੇ ਕੋਈ ਗੱਲ ਹੀ ਨਾ ਸੁਣਿਆਈ ਗਈ ਤਾਂ ਲੋਕਾਂ ਨੂੰ ਸੱਦਾ ਮਾਰਿਆ ਵੀ ਆਓ ਹੁਣ ਪੰਜਾਬ ਦੇ ਲੋਕ ਉੱਠ ਕੇ ਆਪਾਂ ਬੰਦ ਕਰਾਂਗੇ। ਸੋ ਆਓ ਮੇਰਾ ਵੀਰ, ਸ਼ਾਂਤਮਈ ਦੇ ਜਾਬਤੇ 'ਚ ਰਹਿ ਕੇ ਇਸ ਸੰਘਰਸ਼ ਜਿੱਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।